ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੀਆਂ ਤ੍ਰਿੰਝਣ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਜਿਵੇਂ ਆਪਾਂ ਗੱਲ ਕੀਤੀ ਸੀ ਕਿ ਪੂਰੇ ਹਫਤੇ ਆਪਾਂ ਚਿਹਰੇ ਅਤੇ ਵਾਲਾਂ ਦੀ ਸਾਂਭ ਸੰਭਾਲ ਦੀ ਗੱਲ ਕਰਾਂਗੇ, ਤਾਂ ਅੱਜ ਹੈ ਇਸ ਹਫਤੇ ਦੀ ਅਖੀਰਲੀ ਵੀਡੀਓ, ਭਾਵ ਕਿ 7ਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਹੇਅਰ ਮਾਸਕ ਦੀ। ਤਾਂ ਵੇਖਦੇ ਹਾਂ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਅੱਜ ਦਾ ਹੇਅਰ ਮਾਸਕ ਹੈ ਵਾਲਾਂ ਦਾ ਵੋਲਿਊਮ ਵਧਾਉਣ ਦੇ ਲਈ। ਇਹਦੇ ਲਈ ਤੁਹਾਨੂੰ ਲੋੜ ਪਵੇਗੀ 2 ਅੰਡਿਆਂ ਦੀ, 5 ਛੋਟੇ ਚਮਚੇ ਨਿੰਬੂ ਦਾ ਰਸ, 3 ਛੋਟੇ ਚਮਚੇ ਜੈਤੂਨ ਦਾ ਤੇਲ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਵੋ ਅਤੇ ਇੱਕ ਮਾਸਕ ਤਿਆਰ ਕਰ ਲਵੋ। ਇਹ ਹੇਅਰ ਮਾਸਕ ਸਿੱਧੇ ਅਤੇ ਪਤਲੇ ਵਾਲਾਂ ਲਈ ਬਹੁਤ ਚੰਗਾ ਹੁੰਦਾ ਹੈ। ਜੇ ਤੁਸੀਂ ਇਸ ਹੇਅਰ ਮਾਸਕ ਦੀ ਵਰਤੋਂ ਹਰ ਹਫਤੇ ਕਰਦੇ ਹੋ ਤਾਂ ਤੁਹਾਡੇ ਵਾਲ ਚਮਕਦਾਰ ਵੀ ਬਣਨਗੇ ਤੇ ਇਹਦੇ ਨਾਲ ਨਾਲ ਉਹਨਾਂ ਵਿੱਚ ਵੋਲਿਊਮ ਵੀ ਆਵੇਗਾ। ਹੇਅਰ ਮਾਸਕ ਦੇ ਤਿਆਰ ਹੋਣ ਤੋਂ ਬਾਅਦ ਸਿਰ ਨੂੰ ਚੰਗੀ ਤਰ੍ਹਾਂ ਕੰਘੀ ਕਰਕੇ ਇਸ ਹੇਅਰ ਮਾਸਕ ਨੂੰ ਵਾਲਾਂ ਦੀਆਂ ਜੜ੍ਹਾਂ ਤੋਂ ਲੈ ਕੇ ਸਿਰੇ ਤੱਕ ਲਾਓ। ਇਸ ਹੇਅਰ ਮਾਸਕ ਦੇ ਵਾਲਾਂ ਤੇ ਚੰਗੀ ਤਰ੍ਹਾਂ ਲੱਗ ਜਾਣ ਤੋਂ 1 ਘੰਟਾ ਬਾਅਦ ਵਿੱਚ ਇਹਨੂੰ ਆਪਣੇ ਰੈਗੂਲਰ ਸ਼ੈਂਪੂ ਜਾਂ ਕੰਡੀਸ਼ਨਰ ਨਾਲ ਧੋ ਦੇਵੋ। ਤਾਂ ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਤੁਹਾਨੂੰ ਇਹ ਪਸੰਦ ਆਈ ਹੋਵੇਗੀ ਅਤੇ ਹਰ ਵਾਰ ਦੀ ਤਰ੍ਹਾਂ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।